ਜ਼ਿਲ੍ਹਾ ਸਵੀਪ ਨੋਡਲ ਅਫਸਰ ਦੀ ਨਵੀਂ ਸ਼ੈਲੀ, ਰੇਲਵੇ ਸਟੇਸ਼ਨ ਤੇ ਡਫਲੀ ਵਜਾ ਕੇ ਲੋਕਾਂ ਨੂੰ ਵੋਟ ਪਾਉਣ ਲਈ ਕੀਤਾ ਜਾਗਰੂਕ।
ਮੈਂ ਕਿਹਾ ਅਸੀਂ ਸਮਾਨ ਨਹੀਂ ਵੇਚਣ ਆਏ ਕੋਈ ਵੀ, ਬਸ ਬੇਨਤੀ ਕਰਨ ਆਏ ਆ। 1 ਤਰੀਕ ਨੂੰ ਜੂਨ, 1 ਜੂਨ ਨੂੰ ਵੋਟਾਂ, ਸਾਰਿਆਂ ਨੇ ਵੋਟ ਪਾਉਣ ਜ਼ਰੂਰ ਜਾਣਾ, ਜਿਹਨੂੰ ਮਰਜ਼ੀ ਪਾਓ। 1 ਤਰੀਕ ਨੂੰ ਜੋ ਸੰਵਿਧਾਨ ਨੇ ਹੱਕ ਦਿੱਤਾ ਆ, ਤਾਂ ਆਪਾਂ ਛੱਡਣਾ ਨਹੀਂ, ਪਾਉਣੀ ਜ਼ਰੂਰ ਵੋਟ ਆਪਾਂ। ਠੀਕ ਹੈ ਜੀ, ਅੱਗੇ ਗੱਲ ਕਰੀਏ ਜਾ ਕੇ। 1 ਤਰੀਕ ਨੂੰ ਵੋਟਾਂ ਆਪਾਂ, 1 ਜੂਨ ਨੂੰ ਪੰਜਾਬ 'ਚ ਵੋਟਾਂ, ਸਾਰਿਆਂ ਨੇ ਵੋਟ ਜ਼ਰੂਰ ਪਾਉਣੀ ਆ, ਜਿਹਨੂੰ ਮਰਜ਼ੀ ਪਾਓ।
ਜਿੱਤ ਜਾਓਗੇ।
ਜਿਹਨੂੰ ਮਰਜ਼ੀ ਪਾਓ। वोट डालनी है, किसको डालनी है तुम्हारी मर्जी है, पर डालनी जरूर है। वोट डालोगे? हाँ, पक्का डालोगे। मौका ही है।
ਮੈਂ ਪ੍ਰੀਤ ਕੋਹਲੀ, ਸਹਾਇਕ ਡਾਇਰੈਕਟਰ ਯੁਵਕ ਸੇਵਾਵਾਂ ਕਮ ਜ਼ਿਲ੍ਹਾ ਸਵੀਪ ਚ ਨੋਡਲ ਅਫਸਰ, ਮਾਨਯੋਗ ਸ਼੍ਰੀਮਤੀ ਕੋਮਲ ਮਿੱਤਲ, ਡਿਪਟੀ ਕਮਿਸ਼ਨਰ ਕਮ ਜ਼ਿਲ੍ਹਾ ਚੋਣ ਅਫਸਰ Hoshiarpur ਜੀ ਦੀ ਅਗਵਾਈ ਵਿੱਚ, ਜਿਵੇਂ ਕਿ ਸਾਨੂੰ ਹੁਕਮ ਹੋਇਆ ਹੈ ਪੰਜਾਬ ਚੋਣ ਕਮਿਸ਼ਨਰ ਜੀ ਵੱਲੋਂ ਕਿ ਅਸੀਂ ਪੰਜਾਬ ਦੇ ਵਿੱਚ ਜੋ VOTING percentage ਹੈ, ਉਹਨੂੰ 70 ਤੋਂ ਪਾਰ ਲੈ ਕੇ ਜਾਣਾ ਹੈ। ਇਸ ਵਾਰ 70 ਪਾਰ ਜੋ ਕਿ ਟੀਚਾ ਹੈ ਪੰਜਾਬ ਦੇ ਵਿੱਚ VOTING ਦਾ, ਅਸੀਂ ਉਸ ਨੂੰ ਅੱਗੇ ਲਿਜਾਣ ਦੇ ਵਿੱਚ, 70 ਪਾਰ ਦਾ ਨਤੀਜਾ ਪਾਉਣ ਦੇ ਵਿੱਚ ਕੋਸ਼ਿਸ਼ਾਂ ਸਾਡੀਆਂ ਜਾਰੀ ਨੇ। ਇਸ ਦੇ ਅਧੀਨ ਸਵੀਪ ਗਤੀਵਿਧੀਆਂ, ਲੋਕਾਂ ਨੂੰ ਵੋਟਾਂ ਲਈ ਜਾਗਰੂਕ ਕਰਨ ਲਈ ਮੈਂ ਖੁਦ ਵੱਖਰੇ ਵੱਖਰੇ ਅੰਦਾਜ਼ ਅਪਣਾਉਣ ਦੀ ਕੋਸ਼ਿਸ਼ ਕਰਦਾ। ਕਦੀ ਰੇਲਵੇ ਸਟੇਸ਼ਨ ਦੇ ਵਿੱਚ, ਚੱਲਦੀ ਟ੍ਰੇਨ ਦੇ ਵਿੱਚ, ਕਦੀ ਬੁਕਿੰਗ ਕਰਾਉਣ ਵਾਲੇ ਲੋਕਾਂ ਦੇ ਵਿੱਚ, ਔਰ ਇਸ ਤੋਂ ਇਲਾਵਾ ਬੱਸ ਸਟੈਂਡ ਤੇ ਡਫਲੀ ਵਜਾ ਕੇ, ਗਾਣੇ ਗਾ ਕੇ, ਬੱਸਾਂ ਦੇ ਵਿੱਚ ਜਿਵੇਂ ਕਿ ਸਮਾਨ ਵੇਚਦੇ ਹਨ, ਇਵੇਂ ਲੋਕਾਂ ਨੂੰ ਵੱਧ ਤੋਂ ਵੱਧ ਆਕਰਸ਼ਿਤ ਕੀਤਾ ਜਾਵੇ, ਉਹਨਾਂ ਨੂੰ ਵੋਟ ਦੇ ਹੱਕ ਦੇ ਪ੍ਰਤੀ, ਵੋਟ ਦੇ ਅਧਿਕਾਰ ਦੇ ਪ੍ਰਤੀ ਜਾਗਰੂਕ ਕੀਤਾ ਜਾਵੇ, ਤਾਂ ਕਿ ਉਹਨਾਂ ਦਾ ਜੋ ਨਜ਼ਰੀਆ ਹੈ VOTING ਨਾ ਪਾਉਣ ਦੇ ਪ੍ਰਤੀ, ਉਹਨੂੰ ਬਦਲਿਆ ਜਾ ਸਕੇ, VOTING percentage ਵਧਾਈ ਜਾ ਸਕੇ। ਇਸ ਦੇ ਲਈ ਦਿਨ ਰਾਤ ਕੋਸ਼ਿਸ਼ਾਂ ਜਾਰੀ ਨੇ। ਅਸੀਂ ਜ਼ਿਲ੍ਹਾ ਪੱਧਰ ਦੇ ਉੱਪਰ ਕਈ ਤਰ੍ਹਾਂ ਦੀਆਂ ਐਕਟੀਵਿਟੀਜ਼ ਕਰਵਾਈਆਂ ਨੇ। ਇੱਕ ਅਸੀਂ ਸਾਈਕਲ ਰੇਸ ਵੀ ਕਰਵਾਈ ਹੈ, ਮੈਰਾਥਨ ਕਰਵਾਈ ਹੈ। ਇਸ ਤੋਂ ਇਲਾਵਾ ਵੱਖਰੇ ਵੱਖਰੀਆਂ ਹੋਰ ਕਈ ਤਰ੍ਹਾਂ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਕਈ ਤਰ੍ਹਾਂ ਦੇ ਸੈਮੀਨਾਰ ਕਰਵਾਉਂਦੇ ਹਾਂ ਔਰ ਕੋਸ਼ਿਸ਼ ਜਾਰੀ ਹੈ ਕਿ ਅਸੀਂ ਉੱਥੇ ਉੱਥੇ ਪਹੁੰਚੀਏ ਜਿੱਥੇ ਜਿੱਥੇ ਵੀ ਸਾਡੀ ਕੋਈ ਇੱਕ ਵੀ ਵੋਟ ਮੌਜੂਦ ਹੈ, ਤਾਂ ਕਿ ਕੋਈ ਵੀ ਵੋਟ ਰਹਿ ਨਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਵੱਖ-ਵੱਖ ਕਾਲਜਾਂ ਦੇ ਵਿੱਚ, ਵੱਖ-ਵੱਖ ਸੰਸਥਾਵਾਂ ਦੇ ਵਿੱਚ, ਭੱਠਿਆਂ ਦੇ ਉੱਪਰ, ਜਿੱਥੇ ਕਿਤੇ ਵੀ ਲੋਕ ਸਾਨੂੰ ਮਿਲਦੇ ਨੇ, ਅਸੀਂ ਉਹਨਾਂ ਨੂੰ ਵੱਖ-ਵੱਖ ਤਰੀਕੇ ਨਾਲ, ਕਿਸੇ ਨਾ ਕਿਸੇ ਤਰੀਕੇ ਨਾਲ ਆਕਰਸ਼ਿਤ ਕਰਾ ਕੇ ਉਹਨਾਂ ਨੂੰ ਵੋਟ ਦੇ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਸਾਡਾ ਇੱਕੋ ਹੀ ਮਕਸਦ ਹੈ ਕਿ VOTING percentage Hoshiarpur ਜ਼ਿਲ੍ਹੇ ਦੀ ਇਸ ਵਾਰ 70 ਪਾਰ ਜ਼ਰੂਰ ਹੋਵੇ, ਤਾਂ ਕਿ ਅਸੀਂ ਵੀ ਕਹਿ ਸਕੀਏ ਹੁਸ਼ਿਆਰਪੁਰੀਏ ਵੀ ਹੁਸ਼ਿਆਰ ਨੇ, ਆਪਣੀ ਵੋਟ ਦੇ ਪ੍ਰਤੀ ਸਜਗ ਨੇ, ਵੋਟ ਆਪਣੇ ਹੱਕ ਦੇ ਪ੍ਰਤੀ ਹਮੇਸ਼ਾ ਇਮਾਨਦਾਰ ਨੇ ਤੇ ਵੋਟਾਂ ਪਾਉਣ ਵੇਲੇ ਕਦੇ ਵੀ ਪਿੱਛੇ ਨਹੀਂ ਹਟਦੇ। ਸਾਡੀ ਇਹੀ ਉਮੀਦ ਹੈ ਇਸ ਵਾਰ 70।